ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਯਾਰ ਅੱਜ ਮੈਂ ਆ ਤੇ ਜਾਣਾ ਸੀ, ਪਰ ਅੱਜ ਟਾਈਮ ਹੈ ਨਹੀਂ ਆ। ਉਹ ਜਾਣਾ ਮੈਂ ਕਿੱਥੇ ਆ ਯਾਰ, ਅੱਜ ਮੈਂ ਸਹੁਰਿਆਂ ਨੂੰ ਜਾਣਾ। ਉਹ ਆਹੋ, ਕਿੰਨੇ ਦਿਨ ਹੋ ਗਏ ਯਾਰ, ਅੱਗੇ ਵੀ ਲਾਰਾ ਲਾਇਆ ਉਹਨੂੰ। ਹਾਂ, ਉਹ ਤੂੰ ਮੇਰਾ ਕੰਮ ਰੱਖ ਛੱਡ ਹਾਂ, ਤੇ ਮੈਂ ਆਣ ਕੇ ਕਰ ਦੂੰਗਾ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਆ ਜਾਊਂਗਾ। ਆਹੋ, ਕੱਲ੍ਹ ਨੂੰ ਆਊਂਗਾ। ਚੱਲ ਠੀਕ ਆ, ਰੱਖ ਛੱਡੀ ਹੈਂ ਕੰਮ। ਚੰਗਾ ਚੰਗਾ। ਉਹ ਚੱਲ ਆਹ ਤੇ ਕੰਮ ਮੁੱਕ ਗਿਆ ਵਾ, ਤੇ ਰੁਪਿੰਦਰ ਨਾਲ ਨਾ ਸਲਾਹ ਕਰਾਂ ਵੀ ਚੱਲ ਹਾਂ ਅੱਜ ਪਿੰਡੋਂ ਹੀ ਹੋਈਏ। ਆਵਾਜ਼ ਮਾਰ ਕੇ ਪੁੱਛਣਾ ਵਾ ਭਲਾ। ਰੁਪਿੰਦਰ, ਓਏ ਆਹ ਗੱਲ ਸੁਣੀ ਮੇਰੀ।
ਹਾਂਜੀ, ਆ ਗਈ ਜੇ। ਹਾਂਜੀ, ਕੀ ਹੋਇਆ?
ਉਹ ਮੈਂ ਤੈਨੂੰ ਆਵਾਜ਼ ਤਾਂ ਮਾਰੀ ਸੀ, ਮੈਂ ਕਿਹਾ ਅੱਜ ਪਿੰਡੋਂ ਨਾ ਹੋਈਏ।
ਅੱਛਾ, ਪਿੰਡੋਂ ਹੋ ਆਈਏ?
ਆਹੋ।
ਅੱਜ ਕਿੱਦਾਂ ਜੀ ਕਰ ਪਿਆ ਤੁਹਾਡਾ ਜਾਣ ਨੂੰ?
ਲੈ ਦੱਸ, ਜੇ ਮੈਂ ਕਹਿ ਹੀ ਦਿੱਤਾ ਵਾ ਹੋਈਏ ਤੇ ਫਿਰ ਹੋ ਆਉਂਦੇ ਆ, ਜੇ ਮੈਂ ਨਾ ਕਵਾਂ ਤਾਂ ਵੀ ਗੁੱਸੇ।
ਉਹ ਨਹੀਂ ਨਹੀਂ, ਮੈਂ ਉਹ ਵਾਲੀ ਗੱਲ ਨਹੀਂ ਕਰਦੀ, ਮੈਂ ਇਹ ਕਹਿਣੀ ਤੁਹਾਡਾ ਟਾਈਮ ਵੀ ਹੈਗਾ ਵਾ ਜਾਣ ਵਾਸਤੇ।
ਉਹ ਟਾਈਮ ਮੇਰੇ ਕੋਲ ਹੈਗਾ ਵਾ ਤੇ ਤਾਂ ਹੀ ਮੈਂ ਕਹਿਣ ਡਿਆ ਵਾਂ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ, ਫਿਰ ਹੋ ਆਉਂਦੇ ਆ।
ਆਹੋ। ਤੇ ਫੋਨ ਕਰਕੇ ਤੇ ਪੁੱਛਿਆ ਘਰੇ ਹੀ ਆ ਸਾਰੇ?
ਕੋਈ ਨਹੀਂ, ਫੋਨ ਮੈਂ ਕਰ ਲੈਂਦੀ ਆ, ਪੁੱਛ ਲੈਂਦੀ ਇੱਕ ਵਾਰ।
ਆਹੋ, ਚੱਲ ਕੋਈ ਨਹੀਂ, ਪੁੱਛ ਲੈ ਤੇ ਫਿਰ ਮੈਨੂੰ ਦੱਸੀ।
ਹਾਂਜੀ, ਠੀਕ ਜੀ।
ਤੇ ਕੋਈ ਗੱਲ ਨਹੀਂ, ਜੇ ਰਾਤ ਰਹਿਣਾ ਪਊਗਾ ਨਾ ਉੱਥੇ ਤੇ ਰਾਤ ਵੀ ਰਹਿ ਪਾਂਗੇ ਅਸੀਂ।
ਨਹੀਂ, ਤੁਸੀਂ ਆਪਣੇ ਕੰਮ ਦਾ ਹਿਸਾਬ ਕਿਤਾਬ ਲਾ ਲਓ, ਜੇ ਤੁਹਾਡੇ ਕੋਲ ਟਾਈਮ ਹੈਗਾ ਵਾ ਰਹਿਣ ਦਾ ਫਿਰ ਆਪਾਂ ਰਹਿ ਲਾਂਗੇ, ਨਹੀਂ ਤੇ ਸ਼ਾਮ ਨੂੰ ਵਾਪਸ ਆ ਜਾਵਾਂਗੇ, ਕੋਈ ਗੱਲ ਨਹੀਂ ਏਡੀ।
ਉਹ ਕੰਮ ਵਾਲਾ ਮੈਂ ਨਾ ਸਾਰਾ ਜਿਹੜਾ ਵਾ ਨਾ, ਕੋਈ ਗੱਲ ਨਹੀਂ, ਉਹ ਜਿੱਦਾਂ ਵੀ ਤੂੰ ਕਰਨਾ ਉਦਾਂ ਕਰ ਲਈ, ਠੀਕ ਆ? ਤੇ ਫੋਨ ਕਰਕੇ ਤੇ ਮੈਨੂੰ ਦੱਸ ਦੀ।
ਚਲੋ ਠੀਕ ਆ। ਚਲੋ ਠੀਕ, ਮੈਂ ਲਾਉਂਦੀ ਹਾਂ।
ਆਹੋ, ਲਾ ਕੇ ਫੋਨ ਤੇ ਮੈਨੂੰ ਦੱਸੀ ਫਿਰ।
ਹਾਂਜੀ। ਪਤਾ ਨਹੀਂ ਕਿੱਦਾਂ ਜੀ ਕਰ ਪਿਆ ਅੱਜ ਇਹਨਾਂ ਦਾ ਜਾਣ ਨੂੰ, ਉੱਦਾਂ ਦੇ ਨਾ ਕਰਦੇ ਨਹੀਂ ਹੁੰਦੇ।
ਉੱਠਣਾ ਸੀ।
ਇੱਦਾਂ ਕਰਦੀ ਆ, ਮੰਮੀ ਜੀ ਨੂੰ ਫੋਨ ਲਾਉਂਦੀ ਆ ਪਿੰਡ, ਭਲਾ ਕੀ ਕਹਿੰਦੇ ਆ, ਘਰੇ ਵੀ ਹੈਗੀ ਆ ਕਿ ਨਹੀਂ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ, ਵਧੀਆ ਵਧੀਆ, ਤੁਸੀਂ ਦੱਸੋ? ਫੋਨ ਉੱਦਾਂ ਹੀ ਅੰਮੀ ਜੀ, ਵਿਹਲੀ ਬੈਠੀ ਸੀ ਤੇ ਮੈਂ ਚੱਲ ਕਰਦੀ ਆ। ਹਾਂਜੀ, ਹੋਰ ਤੁਸੀਂ ਸੁਣਾਓ, ਠੀਕ ਠਾਕ ਘਰੇ ਸਾਰੇ? ਅੱਛਾ ਅੱਛਾ। ਮੰਮੀ ਆਉਣ ਵੱਲੋਂ ਤੇ ਮੈਂ ਤੁਹਾਨੂੰ ਕਹਿਣ ਲੱਗੀ ਸੀ, ਆਪਾਂ ਨਾ ਆਉਣਾ ਵਾ ਅੱਜ। ਹਾਂਜੀ, ਇਹ ਵੀ ਨਾਲ ਹੀ ਆਉਣਗੇ। ਤੇ ਮੇਰੀ ਗੱਲ ਸੁਣੋ, ਚੀਜ਼ ਦੇ ਵਿੱਚ ਕੋਈ ਕਮੀ ਨਾ ਰਹਿਣ ਦਿਓ, ਠੀਕ ਵਾ ਨਾ? ਆਹੋ, ਨਹੀਂ ਮੈਂ ਤੁਹਾਨੂੰ ਪਹਿਲਾਂ ਇਸੇ ਕਰਕੇ ਦੱਸਤਾ ਵਾ ਨਾ ਕਿ ਚੀਜ਼ ਜਿਹੜੀ ਵੀ ਹੋਊਗੀ ਵਧੀਆ ਲਿਆਇਓ, ਮਾੜੀ ਚੀਜ਼ ਕੋਈ ਨਾ ਲੈ ਕੇ ਆਇਓ ਇਹਨਾਂ ਵਾਸਤੇ, ਤੁਹਾਨੂੰ ਪਤਾ ਸਹੀ ਆ। ਹਾਂਜੀ ਹਾਂਜੀ। ਨਹੀਂ ਨਾ ਹੋਊਗਾ ਤੇ ਕੋਈ ਨਹੀਂ, ਫਿਰ ਆਪਾਂ ਰਾਤ ਹੀ ਰਹਿ ਪਾਂਗੇ। ਇਹ ਕਹਿੰਦੇ ਸੀ ਕਿ ਜੇ ਟਾਈਮ ਸਾਡੇ ਕੋਲ ਹੋਊਗਾ ਨਾ ਤੇ ਫਿਰ ਕੋਈ ਨਹੀਂ, ਆਪਾਂ ਸਵੇਰੇ ਆ ਜਾਂਗੇ।
ਹਾਂਜੀ ਹਾਂਜੀ, ਹੋਰ ਤੁਸੀਂ ਸੁਣਾਓ, ਡੈਡੀ ਜੀ ਹੁਣ ਠੀਕ ਨੇ? ਅੱਛਾ ਅੱਛਾ, ਚਲੋ ਵਧੀਆ ਚਾਹੀਦਾ ਆ। ਤੇ ਕੋਈ ਨਹੀਂ ਅੰਮੀ ਜੀ, ਬਸ ਤੁਹਾਨੂੰ ਇੰਨਾ ਹੀ ਦੱਸਣਾ ਸੀ ਤੇ ਮੈਂ ਫਿਰ ਤੁਰਨ ਲੱਗਿਆ ਤੁਹਾਨੂੰ ਫੋਨ ਕਰ ਦੂੰਗੀ ਇੱਕ ਵਾਰ। ਹਾਂਜੀ, ਚਲੋ ਠੀਕ ਆ, ਓਕੇ ਓਕੇ, ਬਾਏ। ਚੱਲ ਮੰਮੀ ਜੀ ਨੂੰ ਇੰਨਾ ਕੁ ਦੱਸਤਾ ਆ ਨਾ, ਚੱਲ ਉਹਨਾਂ ਨੂੰ ਪਤਾ ਹੋਊਗਾ। ਤੇ ਜੇ ਇੱਦਾਂ ਅਚਾਨਕ ਚੱਲ ਜਾਂਦੇ ਤੇ ਫਿਰ ਹਨਾ ਜੇ ਨਾ ਕੋਈ ਤਿਆਰੀ ਕੀਤੀ ਹੁੰਦੀ, ਫਿਰ ਇਹਨਾਂ ਨੂੰ ਵੀ ਗੁੱਸਾ ਲੱਗਣਾ ਸੀ। ਚੱਲ ਵਧੀਆ ਹੀ ਹੋਇਆ ਦੱਸਤਾ ਆ, ਹੁਣ ਮੈਂ ਤਿਆਰੀ ਕਰਾਂ ਜਾ ਕੇ। ਕੱਪੜੇ ਤੇ ਵੈਸੇ ਮੈਂ ਸਾਰੇ ਪਾ ਹੀ ਲਏ ਆ। ਚੱਲ ਜੇ ਰਾਤ ਰਹਿਣਾ ਹੋਊਗਾ ਤੇ ਫਿਰ ਕੱਪੜੇ ਕੱਢ ਲਾਂਗੇ, ਜੇ ਨਾ ਰਹਿਣਾ ਹੋਊਗਾ ਤੇ ਫਿਰ ਵਿੱਚੇ ਗੱਡੀ ਦੇ ਪਏ ਰਹਿਣ ਦਾਂਗੇ। ਫਿਰ ਕੀ ਕਰਨਾ ਐਵੇਂ ਖਲਾਰਾ ਪਾਉਣਾ ਆ ਉੱਥੇ। ਚੱਲ ਇਹਨਾਂ ਨੇ ਵੀ ਨਾ ਕਿੰਨੇ ਚਿਰ ਬਾਅਦ ਕਿਹਾ ਵਾ ਰਹਿਣ ਨੂੰ, ਤੇ ਚੱਲ ਕੋਈ ਨਹੀਂ, ਇਹਨਾਂ ਦੀ ਵੀ ਗੱਲ ਮੰਨਣੀ ਪੈਂਦੀ ਆ। ਜੇ ਕਹਿਣਗੇ ਉੱਥੇ ਰਹਿਣਾ ਆ ਫਿਰ ਰਹਿ ਪਾਂਗੇ, ਜੇ ਨਹੀਂ ਤੇ ਫਿਰ ਕੋਈ ਗੱਲ ਨਹੀਂ। ਪਰ ਮੇਰਾ ਵੀ ਨਾ ਅੱਜ ਮਨ ਬਹੁਤ ਹੀ ਖੁਸ਼ ਹੋਇਆ ਆ ਕਿ ਮੈਂ ਅੱਜ ਪਿੰਡ ਚੱਲੀ ਆ। ਹਾਂ ਸੱਚ, ਮੰਮੀ ਨੂੰ ਦੱਸਣ ਦਾ ਚੇਤਾ ਭੁੱਲ ਗਿਆ। ਮੰਮੀ ਨੂੰ ਆਵਾਜ਼ ਮਾਰਾਂ। ਮੰਮੀ ਜੀ।
ਆ ਗਈ ਪੁੱਤ। ਰੁਪਿੰਦਰ।
ਹਾਂਜੀ ਮੰਮੀ ਜੀ।
ਪੁੱਤ, ਆਵਾਜ਼ਾਂ ਮਾਰਨ ਡਈ ਸੀ?
ਮੰਮੀ ਜੀ, ਆਵਾਜ਼ ਮੈਂ ਤਾਂ ਦਿੱਤੀ ਸੀ, ਅਸੀਂ ਚੱਲੇ ਸੀ ਪਿੰਡ।
ਅੱਛਾ।
ਤੇ ਇਹ ਕਹਿੰਦੇ ਸੀ ਕਿ ਚੱਲ ਹੋ ਆਉਂਦੇ ਆ ਜਾ ਕੇ, ਤੇ ਮੈਂ ਤੁਹਾਨੂੰ ਦੱਸਣ ਹੀ ਲੱਗੀ ਸੀ ਪਹਿਲਾਂ, ਤੇ ਮੇਰੇ ਨਾ ਮਨ ਦੇ ਵਿੱਚੋਂ ਖਿਆਲ ਜਿਹਾ ਨਿਕਲ ਗਿਆ। ਤੇ ਹੁਣ ਕੱਪੜੇ ਪੈਕ ਕਰਨ ਦੀ ਤੇ ਹੁਣ ਮੈਨੂੰ ਫੇਰ ਚੇਤਾ ਆਇਆ, ਮੈਂ ਮੰਮੀ ਜੀ ਨੂੰ ਦੱਸ ਹੀ ਦਿੰਨੀ ਆ।
ਚੱਲ ਕੋਈ ਨਹੀਂ, ਇਹ ਤੇ ਬੜੀ ਵਧੀਆ ਗੱਲ ਵਾ।
ਹਾਂਜੀ।
ਤੁਹਾਨੂੰ ਗਿਆ ਨੂੰ ਵੀ ਕਾਫੀ ਟਾਈਮ ਹੋ ਗਿਆ ਸੀਗਾ, ਤੇ ਨਾਲੇ ਇਹ ਆ ਵੀ ਕੋਈ ਨਹੀਂ, ਰਾਤ ਰਹਿ ਲਿਓ।
ਕੋਈ ਨਹੀਂ ਅੰਮੀ ਜੀ, ਵੇਖ ਲਾਂਗੇ ਜੇ ਤੇ ਇਹ ਮੰਨਣਗੇ ਰਾਤ ਰਹਿਣ ਵੱਲੋਂ, ਕਿਉਂਕਿ ਇਹਨਾਂ ਦਾ ਵੀ ਫਿਰ ਕੰਮ ਹੋਆ ਨਾ, ਤੇ ਫਿਰ ਮੈਂ ਬਹੁਤਾ ਫੋਰਸ ਨਹੀਂ ਕਰਨਾ। ਜੇ ਜੀ ਰਹਿਣਗੇ ਨਾ ਤਾਂ ਵੀ ਠੀਕ ਵਾ, ਜੇ ਨਾ ਤੇ ਤਾਂ ਵੀ ਕੋਈ ਗੱਲ ਨਹੀਂ।
ਮੈਂ ਤਾਂ ਪੁੱਤ ਇਹੋ ਗੱਲ ਕਹਿਣ ਡਈ ਆ ਵੀ ਕਿੰਨੇ ਚਿਰ ਬਾਅਦ ਤੁਸੀਂ ਚੱਲੇ ਜੀ, ਤੇ ਰਾਤ ਰਹਿ ਆਇਓ, ਕੋਈ ਨਹੀਂ, ਸਵੇਰੇ ਟਾਈਮ ਨਾਲ ਆ ਜਿਓ ਤੁਸੀਂ।
ਹਾਂਜੀ। ਕੋਈ ਨਹੀਂ ਅੰਮੀ ਜੀ, ਵੇਖ ਲਾਂਗੇ, ਜਿੱਦਾਂ ਵੀ ਸਾਡੀ ਸਲਾਹ ਹੋਊਗੀ ਨਾ, ਮੈਂ ਤੁਹਾਨੂੰ ਉੱਥੇ ਫੋਨ ਕਰਕੇ ਦੱਸ ਦੂੰਗੀ।
ਨਾਲੇ ਰੁਪਿੰਦਰ, ਮੈਂ ਤੇਰੇ ਨਾਲ ਗੱਲ ਕਰਨੀ ਸੀ ਵੀ ਰਿਸ਼ਤੇ ਦੀ ਗੱਲ ਉਧਰੋਂ ਮੁੜ ਕੇ ਪੱਕੀ ਹੋਈ ਨੀ ਗੀ?
ਗੱਲ ਮੰਮੀ ਜੀ ਪਤਾ ਨਾ ਕੀ ਗੱਲ ਆ।
ਹਾਂ।
ਮੈਂ ਕੀਤਾ ਤਾਂ ਸਹੀ ਸੀ ਫੋਨ ਉਹਨਾਂ ਨੂੰ।
ਅੱਛਾ।
ਤੇ ਪਰ ਗੱਲ ਇਹ ਆ ਵੀ ਕੁੜੀ ਥੋੜ੍ਹੀ ਜਿਹੀ ਨਾ ਹਾਲੇ ਮਨ ਨੂੰ ਨਹੀਂ ਗੀ ਲੱਗਣ ਦੀ।
ਕੁੜੀ ਮਨ ਨੂੰ ਨਹੀਂ ਲੱਗਣ ਡਈ? ਫੋਟੋ ਤੇ ਤਾਂ ਮੈਨੂੰ ਬਹੁਤ ਸੋਹਣੀ ਲੱਗੀ ਸੀ ਕੁੜੀ।
ਫੋਟੋ ਤੇ ਅੰਮੀ ਜੀ ਕੀ ਆ, ਉਹ ਫਿਲਟਰ ਵਗੈਰਾ ਲਗਾ ਕੇ ਤੇ ਚਿੱਟੀਆਂ ਕਰ ਲੈਂਦੀਆਂ ਆ, ਤੇ ਕੀ ਪਤਾ ਹੁਣ ਕਿੱਦਾਂ ਦੀ ਆ ਤੇ ਕਿੱਦਾਂ ਦੀ ਨਹੀਂ।
ਚੱਲ ਕੋਈ ਗੱਲ ਨਹੀਂ, ਤੂੰ ਹੁਣ ਪਿੰਡ ਚੱਲੀ ਤੇ ਹੈ ਆ।
ਮੇਰੀ ਗੱਲ ਸੁਣੋ, ਮੈਂ ਇੱਕ ਵਾਰ ਉਹਨੂੰ ਨਾ ਘਰ ਜਾ ਕੇ ਵੇਖ ਕੇ ਆਉਂਗੀ, ਜੇ ਮੇਰੇ ਮਨ ਨੂੰ ਲੱਗੂਗੀ ਨਾ ਤੇ ਫਿਰ ਮੈਂ ਤੁਹਾਨੂੰ ਆ ਕੇ ਦੱਸ ਦੂੰਗੀ, ਤੇ ਪਰ ਹਾਲੇ ਮੈਂ ਤੁਹਾਨੂੰ ਪੱਕਾ ਨਹੀਂ ਕੁਛ ਕਹਿ ਸਕਦੀ।
ਚੱਲ ਕੋਈ ਗੱਲ ਨਹੀਂ, ਤੂੰ ਚੱਲ ਜੀਂ ਘਰ ਉਹਨਾਂ ਦੇ, ਵੇਖ ਆਵੀਂ, ਜੇ ਤੈਨੂੰ ਚੰਗੀ ਲੱਗੂਗੀ ਤੇ ਫਿਰ ਸਾਡੇ ਵੀ ਪਸੰਦ ਹੀ ਹੋਣੀ ਆ।
ਹਾਂਜੀ। ਚਲੋ ਠੀਕ ਆ, ਕੋਈ ਨਹੀਂ, ਮੈਂ ਤੁਹਾਨੂੰ ਦੱਸੂੰਗੀ ਆ ਕੇ ਜਿਹੜੀ ਵੀ ਗੱਲਬਾਤ ਹੋਊਗੀ। ਮੈਂ ਨਾਲ ਉਹਨਾਂ ਨੂੰ ਪੁੱਛ ਕੇ ਆਉਂਗੀ ਵੀ ਕਿੱਦਾਂ ਤੁਹਾਨੂੰ ਚੰਗਾ ਮੁੰਡਾ ਲੱਗਾ ਹੈ ਕਿੱਦਾਂ, ਉਹਨਾਂ ਨੂੰ ਫੋਟੋ ਵਿਖਾਲ ਦੂੰਗੀ ਨਾ, ਤੇ ਫਿਰ ਕੋਈ ਨਹੀਂ ਆਪਾਂ ਕਰ ਲਾਂਗੇ ਗੱਲਬਾਤ।
ਮੈਨੂੰ ਤੇ ਪੁੱਤ ਇਹੋ ਹੀ ਆ ਵੀ ਚੱਲ ਹੁਣ ਉਹਨੇ ਛੁੱਟੀ ਆਉਣਾ ਵਾ, ਤੇ ਉਹਦਾ ਵੀ ਵਿਆਹ ਕਰਕੇ ਤੇ ਕੰਮ ਖਤਮ ਕਰੀਏ ਗਾਂਹ, ਐਵੇਂ ਫਿਕਰ ਜਿਹਾ ਰਹਿੰਦਾ ਵਾ।
ਹਾਂਜੀ, ਚਲੋ ਇਹ ਤੇ ਹੈ ਹੀ ਆ ਫਿਰ ਮੰਮੀ ਜੀ, ਫਿਕਰ ਤੇ ਹੁੰਦਾ ਹੀ ਆ, ਧੀ ਪੁੱਤ ਦਾ ਜਿੰਨ ਤੱਕ ਵਿਆਹਿਆ ਨਾ ਜਾਵੇ, ਮਾਂ ਪਿਓ ਨੂੰ ਹੀ ਫਿਕਰ ਹੁੰਦਾ ਆ।
ਹੈਨਾ। ਤੇ ਲਵਲੀ ਕਿੱਥੇ ਗਿਆ ਵਾ?
ਇਹ ਵੀ ਮੰਮੀ ਜੀ ਇੱਥੇ ਬਾਹਰ ਹੀ ਗਏ ਸੀ, ਆਖਣ ਦੇ ਸੀ ਕਿ ਕਰ ਸਮਾਨ ਪੈਕ ਤੇ ਫਿਰ ਚੱਲੀਏ ਹੋ।
ਉਹ ਹੋ ਗਿਆ ਤਿਆਰ?
ਹਾਂਜੀ, ਤਿਆਰ ਹੀ ਨੇ ਉਹ।
ਚੱਲ ਤੂੰ ਵੀ ਹੋ ਤਿਆਰ ਤੇ ਟਾਈਮ ਨਾਲ ਜਾਓਗੇ।
ਹਾਂਜੀ।
ਹੈਨਾ।
ਤੇ ਦੱਸ ਦਿਓ ਡੈਡੀ ਜੀ ਨੂੰ ਮਾੜਾ ਜਿਹਾ ਹਨਾ।
ਕੋਈ ਨਹੀਂ, ਮੈਂ ਡੈਡੀ ਨਾਲ ਗੱਲ ਕਰ ਲੈਨੀ ਆ।
ਹਾਂਜੀ।
ਤੇ ਧਿਆਨ ਨਾਲ ਜਾਇਓ ਹੌਲੀ ਹੌਲੀ, ਚੰਗਾ?
ਨਹੀਂ, ਕੋਈ ਨੀ, ਧਿਆਨ ਨਾਲ ਜਾਵਾਂਗੇ।
ਟ੍ਰੈਫਿਕ ਬੜੀ ਆ ਤੇ ਫਿਰ ਸਾਡਾ ਵੀ ਧਿਆਨ ਰਹਿੰਦਾ, ਤੇ ਪਹੁੰਚ ਕੇ ਫੋਨ ਕਰ ਦਿਓ।
ਨਹੀਂ, ਕੋਈ ਨਹੀਂ, ਕਰ ਦਾਂਗੇ ਮੰਮੀ।
ਚੱਲ ਹੋ ਜਾ ਤਿਆਰ ਤੂੰ ਵੀ।
ਹਾਂਜੀ, ਠੀਕ ਹੈ ਜੀ। ਕੀ ਕਰਾਂ, ਮੰਮੀ ਤੇ ਰਿਸ਼ਤੇ ਵੱਲੋਂ ਬਾਰ-ਬਾਰ ਗੱਲ ਕਰੀ ਜਾਂਦੇ ਆ ਤੇ ਪਰ ਮੈਨੂੰ ਇਹਨਾਂ ਦੀ ਵੀ ਮੰਨਣੀ ਪੈਂਦੀ ਆ, ਤੇ ਜੇ ਮੈਂ ਇਹਨਾਂ ਦੀ ਬਿਨਾਂ ਮਰਜ਼ੀ ਤੋਂ ਕੰਮ ਕੀਤਾ ਨਾ ਤੇ ਮੇਰੇ ਵਾਸਤੇ ਚੰਗੀ ਗੱਲ ਨਹੀਂ ਆ। ਪਰ ਮੰਮੀ ਨੂੰ ਹੁਣ ਇਦਾਂ ਲਾਰੇ ਲੱਪੇ ਲਾਉਣੇ ਪੈਣੇ, ਮੈਂ ਹੁਣ ਦੱਸ ਕੀ ਕਰਾਂ? ਕੋਈ ਨਹੀਂ, ਬਾਅਦ ਚ ਵੇਖੀ ਜਾਊ ਹੁਣ ਕੀ ਬਣੂਗਾ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ ਹਾਂਜੀ, ਠੀਕ ਠਾਕ ਅਸੀਂ, ਤੁਸੀਂ ਸੁਣਾਓ, ਠੀਕ ਠਾਕ ਪਰਿਵਾਰ ਸਭ? ਚਲੋ ਵਧੀਆ ਚਾਹੀਦਾ। ਹੋਰ ਕੀ ਬਣ ਡਿਆ ਜੀ? ਹਾਂ, ਬਸ ਮੈਂ ਵੀ ਘਰ ਦਾ ਕੰਮ ਕੁਮ ਕਰਕੇ ਵਿਹਲੀ ਹੋਈ ਹਾਂ। ਹਾਂਜੀ ਹਾਂਜੀ, ਹੋਰ ਭਾਈ ਠੀਕ ਠਾਕ ਆ? ਚਲੋ ਵਧੀਆ। ਗੱਲ ਸੁਣੋ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਹਾਂਜੀ ਹਾਂਜੀ, ਜੋਤ ਦੇ ਰਿਸ਼ਤੇ ਵੱਲੋਂ ਹੀ। ਅੱਛਾ ਅੱਛਾ, ਠੀਕ ਹੈ। ਭੇਜੀ ਫਿਰ ਤੁਸੀਂ ਫੋਟੋ ਉਹਨਾਂ ਨੂੰ? ਵੇਖ ਲਈ ਉਹਨਾਂ ਨੇ? ਅੱਛਾ, ਹਾਂ ਠੀਕ ਹੈ। ਅੱਛਾ, ਮੁੰਡਾ ਤਾਂ ਬਾਹਰ ਹੀ। ਆਹ ਤੇ ਫਿਰ WhatsApp ਤੇ ਕਰਤੀ ਹੋਣੀ ਫੋਟੋ ਸੈਂਡ ਉਹਨੂੰ। ਵੇਖ ਕੇ ਦੱਸਿਆ ਨਹੀਂ ਉਹਨੇ ਕੁਝ? ਠੀਕ ਆ। ਮੈਂ ਤਾਂ ਕਹਿਣ ਡਈ ਹਾਂ ਵੀ ਜੇ ਪਸੰਦ ਆਉਂਦੀ ਹੈ ਨਾ ਤੇ ਮੁੰਡੇ ਦੀ ਫੋਟੋ ਵੀ ਸਾਨੂੰ ਭੇਜ ਦੇਣ, ਅਸੀਂ ਵੇਖ ਲਾਂਗੇ ਫੋਟੋ ਤੇ, ਤੇ ਫਿਰ ਗਾਂਹ ਫੇਰ ਹੀ ਚਲਾਵਾਂਗੇ ਗੱਲਬਾਤ। ਆਹੋ, ਇਸ ਤਰ੍ਹਾਂ ਹੀ ਕਰਨੇ ਆ। ਨੀ ਭਾਜੀ ਆਪਣੇ ਦੀ ਨਾ ਜਾਣਦੇ ਗੱਲਾਂ, ਉਹਨਾਂ ਦੀਆਂ ਮੰਨਣਾ ਜੇ। ਕਹਿਣ ਡਏ ਪੜ੍ਹ ਲੈਣ ਦੇ ਜੋਤ ਨੂੰ, ਤੂੰ ਤੇ ਜਾਣ ਕੇ ਕਾਹਲੀ ਪਈ ਆ। ਪਰ ਮੈਂ ਹੀ ਕਹਿਣ ਡਈ ਹਾਂ ਵੀ ਚੱਲ ਨਾ ਮੁੰਡੇ ਦਾ ਅਸੀਂ ਬਾਅਦ ਚ ਹੀ ਕਰਾਂਗੇ, ਪਹਿਲਾਂ ਅਸੀਂ ਕੁੜੀ ਦਾ ਹੀ ਕਰਨਾ। ਇਹ ਪਤਾ ਕੀ ਕਹਿਣ ਡਏ ਵੀ ਉਹਨੂੰ ਪੜ੍ਹ ਲਿਖ ਲੈਣ ਦੇ, ਸਰਕਾਰੀ ਨੌਕਰੀ ਮਿਲ ਜੂਗੀ, ਕਰ ਲੈਣ ਦੇ। ਮੈਂ ਤਾਂ ਫਿਰ ਹੋਈ ਹੱਕ ਦੁਆਲੇ ਇਹਨਾਂ ਦੇ। ਮੈਂ ਤੁਸੀਂ ਉਹਦੀ ਕਮਾਈ ਖਾਣੀ ਆ? ਐਵੇਂ ਆਪਣੀਆਂ ਮਾਰਦੇ ਰਹਿੰਦੇ। ਟਾਈਮ ਨਾਲ ਧੀ ਨਾ ਆਪਣੇ ਘਰ ਜਾਵੇ। ਹਾਂ, ਅਸੀਂ ਵੀ ਜ਼ਿੰਮੇਵਾਰੀ ਤੋਂ ਫਾਰਗ ਹੋਵਾਂਗੇ। ਚੱਲ ਠੀਕ ਹੈ, ਤੂੰ ਕਰੀਂ ਗੱਲ, ਫਿਰ ਦੱਸੀਂ ਮੈਨੂੰ। ਠੀਕ ਹੈ, ਕਰੀਂ ਫੋਨ। ਚੱਲ ਠੀਕ ਹੈ, ਚੰਗਾ, ਓਕੇ, ਬਾਏ। ਚੱਲ ਹੁਣ ਜੇ ਤੇ ਚੰਗਾ ਹੋਇਆ ਨਾ ਘਰ ਬਾਰ, ਮੁੰਡਾ ਆ ਗਿਆ ਨਾ ਸਾਨੂੰ ਪਸੰਦ, ਤੇ ਰਿਸ਼ਤਾ ਹੀ ਕਰ ਦੇਣਾ। ਜੋਤ, ਗੱਲ ਸੁਣ ਪੁੱਤ ਮੇਰੀ, ਇੱਧਰ ਆ ਜਰਾ ਕੁ।
ਹਾਂਜੀ ਮੰਮੀ, ਬੁਲਾਉਂਦੇ ਸੀ।
ਬੁਲਾਉਣ ਮੈਂ ਤੈਨੂੰ ਇਸ ਕਰਕੇ ਡਈ ਹਾਂ, ਤੇਰੀ ਮਾਸੀ ਦੇ ਨਾਲ ਨਾ ਮੇਰੀ ਹੋਣ ਡਈ ਗੱਲ ਫੋਨ ਤੇ।
ਅੱਛਾ।
ਮੈਂ ਉਹਨਾਂ ਨੂੰ ਕਿਹਾ ਸੀ ਵੀ ਤੇਰੇ ਵਾਸਤੇ ਕੋਈ ਰਿਸ਼ਤਾ ਚੰਗਾ ਵੇਖੋ।
ਅੱਛਾ।
ਤੇ ਉਹਨਾਂ ਨੇ ਨਾ ਮੁੰਡਾ ਇੱਕ ਵੇਖਿਆ ਸੀ, ਤੇ ਮੈਂ ਵੀ ਨਾ ਤੇਰੀ ਫੋਟੋ ਜਿਹੜੀ ਉਹਨਾਂ ਨੂੰ ਭੇਜਤੀ ਸੀ WhatsApp ਤੇ, ਤੇ ਉਹਨੇ ਹੁਣ ਗਾਂਹ ਫਿਰ ਭੇਜੀ ਮੁੰਡੇ ਨੂੰ। ਤੇ ਮੈਂ ਕਿਹਾ ਉਧਰੋਂ ਜੇ ਕੋਈ ਹਾਂ ਹੁੰਦੀ ਹੈ ਨਾ, ਤੇ ਮੁੜ ਕੇ ਜੇ ਚੰਗਾ ਲੱਗਦਾ ਉਹਨਾਂ ਨੂੰ ਰਿਸ਼ਤਾ ਇਹ, ਤੇ ਤੁਸੀਂ ਇਦਾਂ ਕਰੋ ਵੀ ਫੋਟੋ ਜਿਹੜੀ ਮੁੰਡੇ ਦੀ ਉਹ ਸਾਨੂੰ ਭੇਜ ਦਿਓ।
ਤੇ ਡੈਡ ਜੀ ਨੂੰ ਪਤਾ ਇਹ ਗੱਲ ਦਾ?
ਡੈਡੀ ਤੇਰੇ ਨਾਲ ਕਰ ਲੈਣੀ ਗੱਲ, ਉਹਨਾਂ ਕਿਹੜੀ ਸੁਣਨੀ ਆ।
ਮੰਮੀ ਜੀ, ਜੇ ਉਹਨਾਂ ਨੇ ਸੁਣਨੀ ਨਹੀਂ ਆ ਤੇ ਫਿਰ ਤੁਸੀਂ ਰਹਿਣ ਦਿਓ। ਤੁਹਾਨੂੰ ਪਤਾ ਤੇ ਹੈਗਾ ਵਾ, ਉਹਨਾਂ ਮੰਨਣਾ ਤੇ ਹੈ ਨਹੀਂ ਆ, ਕਰਨੀ ਤੇ ਉਹਨਾਂ ਆਪਣੀ ਮਰਜ਼ੀ ਆ। ਤੇ ਨਾਲੇ ਜੇ ਉਹ ਮਰਜ਼ੀ ਕਰਨ ਵੀ ਡਏ ਆ ਤੇ ਕਿਹੜਾ ਗਲਤ ਕਰਨ ਡਏ ਆ? ਜੇ ਮੈਂ ਪੜ੍ਹਨਾ ਚਾਹੁੰਦੀ ਆ ਤੇ ਮੈਨੂੰ ਪੜ੍ਹ ਲੈਣ ਦਿਓ ਹਾਂ।
ਤੁਹਾਡੀ ਨਾ ਪਿਓ ਧੀ ਦੀ ਇੱਕੋ ਹੀ ਸਲਾਹ ਆ ਦੋਵਾਂ ਦੀ। ਮੈਂ ਕਹਿਣ ਡਈ ਆ ਵੀ ਮੁੜ ਕੇ ਚੰਗੇ ਨਾ ਘਰ ਬਾਹਰ ਨਹੀਂ ਲੱਭਦੇ, ਤੇ ਜੇ ਹੁਣ ਤੇਰੀ ਮਾਸੀ ਕਰਾਉਣ ਡਈ ਤਾਂ ਉਹਨੇ ਮਾੜੇ ਥਾਂ ਕਰਾਉਣਾ ਆ।
ਮੰਮੀ ਜੀ, ਮੈਂ ਕਦੋਂ ਕਹਿੰਦੀ ਆ ਵੀ ਮਾਸੀ ਜੀ ਨਾ ਕਰਾਉਣ, ਚੰਗੇ ਘਰ ਬਾਹਰ ਦੀ ਗੱਲ ਆ ਬਾਕੀ ਤੇ ਕੋਈ ਗੱਲ ਨਹੀਂ, ਜੇ ਮੇਰੀ ਕਿਸਮਤ 'ਚ ਹੋਊਗਾ ਤੇ ਹੋਰ ਚੰਗਾ ਲੱਭ ਜੂਗਾ।
ਪੁੱਤ ਥੋੜੇ ਨਾ ਸਿਆਣੇ ਬਣੀਦਾ ਹੁੰਦਾ ਹੈ। ਗੱਲ ਸੁਣ ਮੇਰੀ, ਤੂੰ ਹੁਣ ਡਿਗਰੀ ਕਰ ਲਈ ਹੈ, ਅੱਜ ਤੈਨੂੰ ਵਿਆਹਾਂ ਕਰਾਂਗੇ ਤੇ ਕਿਤੇ ਹੋਰ ਦੋਵਾਂ ਸਾਲਾਂ ਤੇਰੇ ਮੁੜ ਕੇ ਭਰਾ ਵੱਲੋਂ ਆਵਾਂਗੇ।
ਮੰਮੀ ਜੀ, ਤੁਸੀਂ ਵੀਰ ਜੀ ਦਾ ਕਰ ਲਓ ਹਾਂ ਪਹਿਲਾਂ, ਤੇ ਅਜੇ ਕੀਤਾ ਕੀ, ਇੱਕ ਡਿਗਰੀ ਆ, ਡਿਗਰੀ ਨੂੰ ਕੌਣ ਪੁੱਛਦਾ ਵਾ ਇੱਕੋ ਨੂੰ? ਅੱਜ ਕੱਲ੍ਹ ਲੋਕੀ PhD ਹੋ ਕੇ ਨਹੀਂ ਨੌਕਰੀਆਂ ਮਿਲਣ ਦੀਆਂ।
ਮੇਰੀ ਸੁਣ ਲੈ ਗੱਲ ਪੁੱਤ, ਭਰਾ ਤੇਰੇ ਦਾ ਵਿਆਹ ਆ ਬਾਅਦ ਚ ਕਰਨਾ, ਪਹਿਲਾਂ ਮੈਂ ਤੇਰਾ ਹੀ ਕਰਨਾ, ਠੀਕ ਹੈ? ਇਹ ਗੱਲ ਤੂੰ ਮੇਰੀ ਸੁਣ ਲਾ।
ਫਿਰ ਰੁਕ ਜਾਓ ਮੰਮੀ ਜੀ ਥੋੜਾ ਕੁ ਚਿਰ, ਤੁਹਾਨੂੰ ਪਤਾ ਤੇ ਹੈਗਾ ਵਾ ਹੁਣ ਜਿਹੜੀਆਂ ਅਗਲੀਆਂ ਕਲਾਸਿਸ ਦੇ ਵਿੱਚ ਡੈਡ ਜੀ ਮੈਨੂੰ ਕਹਿਣ ਡੇ ਆ ਵੀ ਤੂੰ ਟੈਸਟ ਦੀ ਤਿਆਰੀ ਕਰ, ਤੇ ਮੈਂ ਕੀ ਕਵਾਂ ਵੀ ਮੈਂ ਵਿਆਹ ਕਰਾਉਣਾ ਵਾ?
ਤੂੰ ਨਾ ਆਪਣੇ ਪਿਓ ਦੀ ਟੈਨਸ਼ਨ ਨਾ ਲੈ, ਉਹਨਾਂ ਨੂੰ ਮੈਂ ਆਪੇ ਸਮਝਾ ਲੂੰਗੀ, ਠੀਕ ਹੈ? ਤੂੰ ਮੇਰੀ ਗੱਲ ਨੂੰ ਧਿਆਨ ਨਾਲ ਸੁਣ ਤੇ ਵਿਚਾਰ, ਠੀਕ ਹੈ?
ਵੇਖ ਲਓ ਮੰਮੀ ਜੀ, ਕਰ ਲਓ ਆਪਣੀ ਮਰਜ਼ੀ, ਕਰਨੀ ਤੇ ਤੁਸੀਂ ਮਰਜ਼ੀ।
ਉਹਨਾਂ ਜ਼ਿਆਦਾ ਤੈਨੂੰ ਭੂਏ ਚੜਾਇਆ ਹੈ। ਕਰਨੀ ਮੈਂ ਗੱਲ ਜਰਾ ਉਹਨਾਂ ਨਾਲ ਵੀ ਜਾ ਕੇ।
ਰਮਨ, ਚਾਹ ਲਿਆਇਓ।
ਆ ਲਓ ਚਾਹ। ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਰੁਪਿੰਦਰ ਤੇ ਲਵਲੀ ਚੱਲੇ ਆ ਰੁਪਿੰਦਰ ਦੇ ਪਿੰਡ।
ਕੋਈ ਕੰਮ ਹੀ ਕਿ ਜਾਂ ਮਿਲਣ ਗਿਲਣ ਚੱਲੇ?
ਨਹੀਂ, ਕੰਮ ਤੇ ਕੋਈ ਨਹੀਂ ਸੀਗਾ, ਗਿਆ ਨੂੰ ਕਾਫੀ ਟਾਈਮ ਹੋ ਗਿਆ ਸੀਗਾ।
ਅੱਛਾ।
ਤੇ ਅੱਗੇ ਵੀ ਇੱਕ ਦਿਨ ਕਹਿਣ ਡਈ ਸੀ ਵੀ ਜਾਣਾ ਵਾ, ਤੇ ਉਦੋਂ ਲਵਲੀ ਦਾ ਟਾਈਮ ਨਹੀਂ ਸੀ।
ਠੀਕ ਆ।
ਤੇ ਹੁਣ ਕਹਿਣ ਡਈ ਵੀ ਲਵਲੀ ਕਹਿਣ ਡਿਆ ਮੈਂ ਫ੍ਰੀ ਆ ਤੇ ਚਲੋ ਹੋ ਆਈਏ। ਤੇ ਮੈਂ ਕਿਹਾ ਚੱਲ ਜਾਓ, ਕੋਈ ਗੱਲ ਨਹੀਂ, ਤੇ ਰਾਤ ਰਹਿ ਪਿਓ ਭਾਵੇਂ ਸਵੇਰੇ ਆ ਜਿਓ ਤੁਸੀਂ।
ਚੱਲ ਜਾਣ ਦੇਣਾ ਸੀ ਉਹਨਾਂ ਨੂੰ।
ਹਾਂਜੀ, ਨਹੀਂ ਡੇ ਆ ਤਿਆਰ ਹੋਣ ਤੇ ਮੈਨੂੰ ਕਹਿਣ ਡੇ ਵੀ ਡੈਡੀ ਨੂੰ ਦੱਸ ਦਿਓ, ਤੇ ਮੈਂ ਕਿਹਾ ਕੋਈ ਨਹੀਂ, ਮੈਂ ਡੈਡੀ ਨਾਲ ਗੱਲ ਕਰੂੰਗੀ।
ਅੱਛਾ।
ਤੇ ਵਾਹਵਾ ਚਿਰ ਹੋ ਗਿਆ, ਵਿਚਾਰੀ ਜ਼ਿਆਦਾ ਤੇ ਆਪ ਹੀ ਨਹੀਂ ਜਾਂਦੀ।
ਚੱਲ ਕੋਈ ਨਹੀਂ, ਹੋਣ ਦੇ ਜੇ।
ਹਨਾ, ਲਵਲੀ ਦਾ ਟਾਈਮ ਨਹੀਂ ਲੱਗਦਾ। ਤੇ ਮੈਂ ਇਹ ਵੀ ਗੱਲ ਉਹਨੂੰ ਰੁਪਿੰਦਰ ਨੂੰ ਕਹੀ, ਉਹ ਜਿਹੜੀ ਕੁੜੀ ਦਾ ਰਿਸ਼ਤਾ ਕਰਾਉਣ ਡਈ ਨਾ ਜੋਬਨ ਨੂੰ, ਉਹਨਾਂ ਦੇ ਪਿੰਡ ਦੀ ਆ, ਤੇ ਮੈਂ ਕਿਹਾ ਗੱਲ ਸਾਰੀ ਪੱਕੀ ਕਰ ਆਵੀਂ।
ਓਏ ਉਹ ਤੇ ਰਮਨ ਗੱਲ ਤੇਰੀ ਠੀਕ ਵਾ, ਤੇ ਜੇ ਜੋਬਨ ਨਾ ਮੰਨਿਆ ਤੇ ਫੇਰ?
ਨਹੀਂ ਨਹੀਂ, ਜੋਬਨ ਨਾਲ ਮੈਂ ਗੱਲ ਕੀਤੀ ਸੀ, ਫੋਟੋਆਂ ਵੀ ਭੇਜੀਆਂ ਸੀ।
ਤੇ ਜੋਬਨ ਕੀ ਕਹਿੰਦਾ ਫਿਰ?
ਜੋਬਨ ਆਂਦਾ ਕੋਈ ਨਹੀਂ, ਪਹਿਲਾਂ ਤਾਂ ਨਹੀਂ ਸੀ ਮੰਨਦਾ, ਫਿਰ ਆਂਦਾ ਸੀ ਮੰਮੀ ਵੇਖ ਲਓ।
ਤੇ ਆਂਦੀ ਮੈਂ ਆਪ ਘਰ ਜਾ ਕੇ ਪਹਿਲਾਂ ਵੇਖ ਕੇ ਆਉਂਗੀ ਕੁੜੀ, ਤੇ ਜੇ ਮੇਰੇ ਮਨ ਨੂੰ ਚੰਗੀ ਲੱਗੀ ਤੇ ਫੇਰ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਪਹਿਲਾਂ ਵੀ ਤੇ ਤੂੰ ਕੁੜੀ ਵੇਖੀ ਆ, ਕਿਹੜੀ ਪਹਿਲੀ ਵਾਰ ਵੇਖਣੀ ਆ।
ਆਹੋ, ਪਿੰਡ ਦੀ ਇਹਨਾਂ ਦੇ ਤੇ ਵੇਖੀ ਤੇ ਹੋਊਗੀ ਨਾ।
ਹਨਾ।
ਹੂੰ।
ਤੇ ਇਹ ਆ ਵੀ ਆਖਣ ਡਈ ਸੀ ਵੀ ਲਵਲੀ ਕਹਿਣ ਡਿਆ ਆ ਜਾਣਾ ਵਾ। ਮੈਂ ਕਿਹਾ ਨਹੀਂ ਕੋਈ ਗੱਲ ਨਹੀਂ, ਆਣ ਕੇ ਵੀ ਕੀ ਕਰਨਾ, ਰਾਤ ਰਿਹੋ ਤੁਸੀਂ।
ਆਹੋ, ਇੱਥੇ ਵੀ ਸੌਣਾ ਹੀ ਆ ਤੇ ਕੋਈ ਗੱਲ ਨਹੀਂ ਆ, ਰਾਤ ਰਹਿਣ ਉੱਥੇ ਹੀ।
ਹਨਾ।
ਹਾਂ।
ਤੇ ਮੈਨੂੰ ਜ਼ਿਆਦਾ ਫਿਕਰ ਤੇ ਜੋਬਨ ਦੇ ਵਿਆਹ ਦਾ ਹੀ ਆ, ਹਨਾ। ਇਹ ਆਪਣੇ ਘਰ ਦੋਵਾਂ ਜੀਆਂ ਦੀ ਕਿੱਡੀ ਸੋਹਣੀ ਬਣਦੀ ਆ, ਤੇ ਮੈਨੂੰ ਇਹ ਆ ਵੀ ਜੋਬਨ ਦਾ ਵੀ ਵਿਆਹ ਹੋ ਜਾਊਗਾ, ਅਸੀਂ ਫਾਰਗ ਹੋ ਜਾਂਗੇ ਵਿੱਚੋਂ।
ਕੋਈ ਉਹ ਤੇ ਤੇਰੀ ਮੈਂ ਗੱਲ ਮੰਨਦਾ ਵਾਂ, ਪਰ ਇੱਕ ਵਾਰੀ ਤੂੰ ਫੇਰ ਜੋਬਨ ਨਾਲ ਗੱਲ ਕਰਕੇ ਵੇਖ ਲਾ। ਤੇ ਜੇ ਉਹਦੇ ਨਾ ਪਸੰਦ ਆਈ ਤੇ ਫੇਰ ਕੀ ਕਰਾਂਗੇ?
ਨਹੀਂ ਨਹੀਂ, ਮੈਂ ਫੇਰ ਕਰ ਲੂੰਗੀ। ਨਹੀਂ ਪਸੰਦ ਆਈ ਫੋਟੋ, ਤਾਂ ਹੀ ਉਹਨੇ ਮੈਨੂੰ ਕਿਹਾ ਵੀ ਮੰਮੀ ਵੇਖ ਲਓ।
ਚੱਲ ਠੀਕ ਆ ਫਿਰ, ਵੇਖ ਕੀ ਕਰਦੇ ਆ, ਆਣ ਕੇ ਦੱਸ ਦੇ ਕੀ।
ਆਹੋ, ਆਣ ਕੇ ਦੱਸੂਗੇ ਕੁਝ ਵੀ ਕੀ ਆਂਦੇ ਆ, ਤੇ ਨਾ ਹੋਊ ਤਾਂ ਹੋਰ ਕਿਤੇ ਵੇਖ ਲਾਂਗੇ ਫਿਰ।
ਚੱਲ ਇਦਾਂ ਕਰ ਲਾਂਗੇ ਫਿਰ।
ਮੈਨੂੰ ਤੇ ਇਹ ਹੀ ਵੀ ਚੱਲ ਜਿੱਦਾਂ ਦੀ ਇਹ ਆ ਨਾ, ਇਦਾਂ ਦੀ ਕੁੜੀ ਦੂਜੀ ਲੱਭ ਜੇ ਨਾ, ਤਾਂ ਘਰ ਦਾ ਮਾਹੌਲ ਵਧੀਆ ਰਵੇ।
ਨਹੀਂ, ਇਹ ਤਾਂ ਵਿਚਾਰੀ ਬਹੁਤ ਇੱਜ਼ਤ ਕਰਦੀ ਆ।
ਉਹੀ ਗੱਲ ਆ ਨਾ, ਤੇ ਅੱਜ ਕੱਲ੍ਹ ਸਮਾਂ ਨਹੀਂ ਚੰਗਾ, ਕੁੜੀਆਂ ਬੜੀਆਂ ਤੇਜ਼ ਵਾ, ਇਸੇ ਗੱਲ ਤੋਂ ਡਰ ਲੱਗਦਾ ਵਾ।
ਆਹੋ, ਇਹ ਤਾਂ ਠੀਕ ਆ।
ਤੇ ਚੱਲ ਕੋਈ ਨਹੀਂ, ਆਣ ਕੇ ਦੱਸਦੇ। ਪੀਓ ਤੁਸੀਂ ਚਾਹ।
ਚਲੋ ਠੀਕ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਦੇ ਦਿੰਦਾ ਮੈਂ ਆ ਕੇ ਡਾਕੂਮੈਂਟ। ਠੀਕ ਹੈ, ਠੀਕ ਹੈ, ਕੋਈ ਗੱਲ। Okay okay. ਹਾਂਜੀ।
ਵੀਰ ਜੀ, ਵੇਖ ਲਓ ਮੰਮੀ ਦਾ ਹਾਲ।
ਹਾਂਜੀ।
ਮੈਨੂੰ ਆਵਾਜ਼ ਮਾਰ ਕੇ ਕਹਿਣ ਦੇ ਸੀ ਵੀ ਜੇ ਤੇਰੇ ਵਾਸਤੇ ਜਿਹੜਾ ਰਿਸ਼ਤਾ ਵੇਖਣ ਦੇ ਆ ਨਾ, ਜੇ ਤੇ ਉਹ ਮੰਨ ਗਏ ਤੇ ਫਿਰ ਤੈਨੂੰ ਵੀ ਮੰਨਣਾ ਪੈਣਾ।
ਜੋ ਤੈਨੂੰ ਪਤਾ ਇੱਕ ਨਾ ਇੱਕ ਦਿਨ ਤੇ ਕਰਨਾ ਹੀ ਪੈਣਾ ਵਾ।
ਵੀਰ ਜੀ, ਮੈਂ ਮੰਨਦੀ ਆ ਕਰਨਾ ਪੈਣਾ ਵਾ, ਤੇ ਫਿਰ ਤੁਸੀਂ ਕਿਉਂ ਨਹੀਂ ਕਰਾ ਲੈਂਦੇ?
ਕੁਛ ਦੇਣੇ ਤੈਨੂੰ ਪਤਾ ਮੈਂ ਬਾਹਰ ਜਾਣਾ ਵਾ, ਕੋਈ ਸੈਟਲ ਹੋਊਂਗਾ, ਕੋਈ 2-4 ਸਾਲ ਲਾ ਕੇ ਕੋਈ ਪੈਸਾ ਕਮਾ ਕੇ ਫਿਰ ਹੀ ਵਿਆਹ ਕਰਾਉਂਗਾ।
ਵੀਰ ਜੀ, ਮੁੰਡਿਆਂ ਨੂੰ ਹੀ ਕਿਉਂ ਕਿਹਾ ਜਾਂਦਾ ਵਾ ਵੀ ਉਹ ਵਿਆਹ ਕਰਾਉਣਗੇ ਤਾਂ ਜੇ ਸੈਟਲ ਹੋਣਗੇ। ਹੁਣ ਜੇ ਤੁਸੀਂ ਵੀ ਮੈਨੂੰ ਇੱਕ ਮੌਕਾ ਦਿਓਗੇ ਤੇ ਫਿਰ ਹੀ ਮੈਂ ਕੋਈ ਕੰਮ ਕਰੂੰਗੀ।
ਕੀ ਪਤਾ ਤੈਨੂੰ ਅਗਲੇ ਉੱਥੇ ਵੀ ਭਰਾ ਦੇਣਾ, ਕੋਈ ਪਤਾ ਹੁੰਦਾ ਕੋਈ ਮੁੰਡਾ ਚੰਗਾ ਲੱਭ ਗਿਆ ਕਿਤੇ।
ਵੀਰ ਜੀ, ਜੇ ਘਰੋਂ ਨਹੀਂ ਪੜਾਉਂਦੇ ਤੇ ਅੱਗੇ ਵਾਲਿਆਂ ਨੂੰ ਸਹਾਣਿਆ।
ਤੇ ਆਪਾਂ ਕਿਹੜਾ ਇਦਾਂ ਕਰ ਦੇਣਾ ਵਾ, ਕੋਈ ਮੁੰਡਾ ਦੇਖ ਕੇ ਚੰਗਾ ਕਿੱਦਾਂ ਦਾ ਮੁੰਡਾ ਵਾ ਫੇਰ ਹੀ ਕਰਾਂਗੇ ਨਾ। ਮੈਂ ਦੇਖੂੰਗਾ ਚੰਗੀ ਤਰ੍ਹਾਂ ਕਿੱਦਾਂ ਮੁੰਡਾ ਕੀ ਕਰਦਾ ਵਾ।
ਇਹਦਾ ਮਤਲਬ ਵੀਰ ਜੀ ਤੁਸੀਂ ਵੀ ਮੰਮੀ ਵਾਲੀ ਜੀ।
ਜੋ ਤੈਨੂੰ ਪਤਾ ਤਾਂ ਹੈਗਾ ਵਾ ਮੰਮੀ ਉਹਨਾਂ ਦਾ ਸੁਭਾਅ ਦਾ, ਉਹਨਾਂ ਆਪਣੀ ਗੱਲ ਮਨਾ ਕੇ ਹਟਣਾ ਵਾ।
ਵੀਰ ਜੀ, ਗੱਲ ਮਨਾਉਣ ਵਾਲੀ ਕਿਹੜੀ ਗੱਲ ਆ? ਮੈਂ ਕਿਹੜਾ ਉਹਨਾਂ ਨੂੰ ਮਨਾ ਕਰਨ ਦੀ ਆ? ਤੇ ਬਾਕੀ ਮੈਨੂੰ ਨਹੀਂ ਪਤਾ ਮੰਮੀ ਨੇ ਜਿੱਦ ਕਰਨੀ ਆ ਕਿ ਨਹੀਂ ਕਰਨੀ। ਤੁਸੀਂ ਮੇਰੇ ਕਹਿਣ ਤੇ ਹੁਣੇ ਡੈਡ ਜੀ ਨਾਲ ਗੱਲ ਕਰਕੇ ਆਓ।
ਜੇ ਤੂੰ ਜ਼ਿਆਦਾ ਕਹਿੰਦੀ ਹੈ ਨਾ, ਮੈਂ ਇੱਕ ਵਾਰੀ ਡੈਡੀ ਨਾਲ ਗੱਲ ਕਰਕੇ ਦੇਖ ਲੈਣਾ, ਉਹ ਮੰਨਣ ਨਾ ਮੰਨਣ ਉਹਨਾਂ ਦੀ ਤੇਰੀ ਜ਼ਿੰਮੇਵਾਰੀ ਹੈ।
ਕੋਈ ਨਹੀਂ ਵੀਰ ਜੀ, ਉਹ ਮੈਂ ਵੇਖ ਲੂੰਗੀ, ਡੈਡ ਜੀ ਨੇ ਮੰਨ ਜਾਣਾ ਵਾ। ਜਾਓ ਤੁਸੀਂ।
ਚੱਲ ਠੀਕ ਹੈ, ਮੈਂ ਕੋਈ ਗੱਲ ਨੀ, ਗੱਲ ਕਰ ਲੈਂਦਾ।
ਮੰਮੀ ਤੇ ਕਰਦੇ ਹੀ ਕਰਦੇ ਹੀ ਇਦਾਂ, ਵੀਰ ਜੀ ਵੀ ਮੰਮੀ ਵਾਲੀ ਨੇ, ਤੇ ਰੱਬਾ ਹੁਣ ਡੈਡ ਜੀ ਨਾ ਇਹਨਾਂ ਵੱਲ ਹੋ ਜਾਣ। ਜੇ ਤਿੰਨੇ ਇੱਕੋ ਪਾਸੇ ਹੋ ਗਏ ਫਿਰ ਤੇ ਇਹਨਾਂ ਨੇ ਝੱਟ ਹੀ ਕਰਨਾ ਵਾ, ਕਰ ਹੀ ਦਿੰਨੇ ਆਗਾ। ਹੱਦ ਹੀ ਹੋ ਗਈ ਆ।
ਤਿਆਰੀ ਤੇ ਸਾਰੀ ਹੋ ਹੀ ਗਈ ਆ, ਬਸ ਮੈਂ ਹੀ ਕੱਪੜੇ ਪਾਉਣੇ ਆ ਤੇ ਹਾਲੇ ਤੱਕ ਆਏ ਨਹੀਂ ਆ ਬਾਹਰੋਂ। ਇਹਨਾਂ ਨੇ ਵੀ ਤਿਆਰ ਹੋਣਾ ਸੀ। ਫੋਨ ਨਾ ਲਾਵਾਂ ਨਹੀਂ ਤੇ ਇਹਨਾਂ ਨੂੰ, ਪਤਾ ਨਹੀਂ ਕਿਉਂ ਨਹੀਂ ਆਏ, ਪਰ ਰਹਿਣ ਹੀ ਦਿੰਦੀ ਆ, ਕੋਈ ਕੰਮ ਹੋਊਗਾ ਫੇਰ ਐਵੇਂ ਖਿੱਚਣਗੇ। ਪਤਾ ਨਹੀਂ ਕੀ ਗੱਲ ਆਈ, ਕਿਉਂ ਨਹੀਂ ਬਾਹਰੋਂ ਹਾਲੇ ਤੱਕ।
ਰੁਪਿੰਦਰ, ਹੋ ਗਈ ਤਿਆਰੀ?
ਹਾਂਜੀ, ਤਿਆਰੀ ਤੇ ਹੋ ਗਈ ਆ, ਬਸ ਅਸੀਂ ਕੱਪੜੇ ਹੀ ਪਾਉਣੇ ਆ ਹੁਣ।
ਹੂੰ।
ਤੇ ਤੁਹਾਡੇ ਵਾਸਤੇ ਨਾ ਕੁੜਤਾ ਪਜਾਮਾ ਪ੍ਰੈਸ ਕੀਤਾ ਸੀ ਤੇ ਤੁਸੀਂ ਵੀ ਪਾ ਲਓ ਜਾ ਕੇ। ਨਾਲੇ ਇੱਕ ਗੱਲ ਹੋਰ ਵਾ, ਬੈਗ ਦੇ ਵਿੱਚ ਨਾ ਕੱਪੜੇ ਮੈਂ ਪਾ ਲਏ ਆ, ਤੇ ਜੇ ਉੱਥੇ ਰਹਿਣਾ ਹੋਊਗਾ ਤੇ ਰਹਿ ਪਾਂਗੇ, ਜੇ ਨਹੀਂ ਤਾਂ ਕੋਈ ਗੱਲ ਨਹੀਂ।
ਹੂੰ। ਮੇਰੀ ਸੁਣ ਗੱਲ, ਮੈਨੂੰ ਪੈ ਗਿਆ ਇੱਕ ਕੰਮ, ਠੀਕ ਆ? ਅੱਜ ਰਹਿਣ ਦੇ, ਇੱਕ ਦੋ ਦਿਨ ਦੇ ਵਿੱਚ ਚੱਲ ਜਾਂਗੇ।
ਗੱਲ ਹੋਈ ਕੀ ਆ?
ਉਹ ਇੱਕ ਮਿੰਟ ਰੁਕ ਜਾ। ਹੈਲੋ।
ਪਤਾ ਨਹੀਂ ਕੀ ਗੱਲ ਹੋਈ ਆ। ਪਹਿਲਾਂ ਕਹਿੰਦੇ ਸੀ ਤਿਆਰ ਹੋ ਜਾ, ਤਿਆਰ ਹੋ ਜਾ, ਹੁਣ ਇਹ ਮੈਨੂੰ ਕੰਮ ਪੈ ਗਿਆ ਆ। ਹੁਣ ਮੈਂ ਕੀ ਕਰਾਂ? ਪਿੰਡ ਵੀ ਵਿਚਾਰਿਆਂ ਨੂੰ ਮੈਂ ਫੋਨ ਲਾ ਦਿੱਤਾ ਆ, ਉਹਨਾਂ ਵੀ ਸਾਰਿਆਂ ਤਿਆਰੀ ਕੀਤੀ ਹੋਣੀ ਆ ਕਿ ਰੁਪਿੰਦਰ ਆਉਣ ਲੱਗੀ ਆ। ਹੁਣ ਉਹਨਾਂ ਨੂੰ ਕਿੱਦਾਂ ਫੋਨ ਲਾ ਕੇ ਕਵਾਂ ਮੈਂ? ਸੱਚੀ ਮੈਨੂੰ ਤਾਂ ਮੈਂ ਕੀ ਕਰਾਂ ਹੁਣ ਸਮਝ ਨਹੀਂ ਆਉਂਦੀ।
ਹਾਂਜੀ ਡੈਡੀ, ਬੈਠੇ ਹੋ?
ਹਾਂ।
ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਂ, ਦੱਸੋ।
ਉਹ ਜੋਤ ਆਈ ਮੇਰੇ ਨਾਲ ਸ਼ਦੈਣ, ਤੇ ਉਹ ਕਹਿੰਦੀ ਮੰਮੀ ਨਾ ਰਿਸ਼ਤੇ ਵੱਲੋਂ ਕਹਿਣ ਡੇ ਆ।
ਹੂੰ। ਅੱਛਾ।
ਹਾਂਜੀ, ਤੇ ਕਹਿੰਦੇ ਮੁੰਡਾ ਬਾਹਰ ਵਾ।
ਠੀਕ ਆ।
ਤੇ ਮੈਂ ਤੇ
ਮੇਰੇ ਨਾਲ ਵੀ ਕੀਤੀ ਸੀ ਗੱਲ ਦੀਪ ਨੇ, ਮੰਮੀ ਤੇਰੀ ਨੇ ਕੀਤੀ ਗੱਲ।
ਹਾਂਜੀ।
ਤੇ ਕਹਿਣ ਤੇ ਡੇ ਸੀ, ਪਰ ਮੈਂ ਵੀ ਕਹਿੰਦਾ ਵੀ ਵੇਖਣ 'ਚ ਕੀ ਹਰਜ ਆ, ਇੱਕ ਵਾਰੀ ਵੇਖ ਲਈਏ ਜੇ ਪਰਿਵਾਰ ਚੰਗਾ ਹੋਵੇ ਤੇ।
ਹਾਂ, ਮੈਂ ਵੀ ਸਮਝਾਇਆ ਉਹਨੂੰ।
ਹੂੰ।
ਉਹ ਜਿੱਦ ਬੜੀ ਕਰਦੀ ਪਈ ਵੀ ਮੈਂ ਪੜ੍ਹਨਾ ਹਾਲੇ।
ਹੂੰ।
ਮੈਂ ਉਹਨੂੰ ਸਮਝਾਉਂਦਾ ਪਿਆ ਵੀ ਇੱਕ ਨਾ ਇੱਕ ਦਿਨ ਕਰਨਾ ਤੇ ਪੈਣਾ ਹੀ ਆ, ਤੇ ਕਰ ਲਾ ਰਿਸ਼ਤਾ।
ਹੂੰ ਹੂੰ। ਕੋਈ ਗੱਲ ਨਹੀਂ, ਮੈਂ ਕਰ ਲੈਣਾ ਜੋਤ ਨਾਲ ਗੱਲ, ਕੋਈ ਨਹੀਂ ਸਮਝਾ ਲੈਂਦੇ ਉਹਨੂੰ ਵੀ, ਠੀਕ ਹੈ। ਕੋਈ ਗੱਲ ਨਹੀਂ, ਜੇ ਪੜ੍ਹਨਾ ਵਾ ਤਾਂ ਅਜੇ ਰਿਸ਼ਤਾ ਵੇਖਣਾ ਹੀ ਆ, ਜੇ ਤੇ ਪਰਿਵਾਰ ਚੰਗਾ ਹੋਊਗਾ ਤੇ ਗੱਲ ਤੋਰ ਲਾਂਗੇ, ਠੀਕ ਹੈ ਨਾ?
ਹਾਂ, ਮੈਂ ਵੀ ਉਹਨੂੰ ਇਹੋ ਗੱਲ ਸਮਝਾਈ ਸੀ।
ਹਾਂ।
ਉਹ ਝੱਲੀ ਕਿੱਥੇ ਮੰਨਦੀ ਨਹੀਂ ਪਈ ਉਹ ਤੇ।
ਤੂੰ ਇਦਾਂ ਕਰ, ਉਹਨੂੰ ਜੋਤ ਕਿੱਥੇ ਆ, ਉਹਨੂੰ ਘਲਾ ਮੇਰੇ ਵੱਲ ਇੱਥੇ, ਗੱਲ ਕਰਦਾ।
ਕੋਈ ਗੱਲ ਨਹੀਂ।
ਨਾਲੇ ਦਲਜੀਤ, ਉਹ ਕੀ ਬਣਿਆ ਉਹਦਾ ਤੇਰਾ ਕੰਮ ਦਾ?
ਬਾਹਰ ਦਾ ਡੈਡੀ?
ਹਾਂ।
ਉਹ ਆਇਆ ਏਜੰਟ ਦਾ ਫੋਨ, ਉਹ ਕਹਿੰਦਾ ਤੇਰਾ ਕੰਮ ਨੇੜੇ ਹੀ ਆ ਹੁਣ, ਬਣ ਜਾਣੀ ਹੈ ਗੱਲ।
ਹਾਂ। ਠੀਕ ਆ। ਠੀਕ ਆ।
ਹਾਂਜੀ, ਤੇ ਜਾਣਾ ਇੱਕ ਦੋ ਦਿਨਾਂ ਤੱਕ ਉਹਨੂੰ ਮਿਲਣ, ਤੇ ਨਾਲ ਚੱਲਿਓ ਫਿਰ ਮੇਰੇ, ਠੀਕ ਆ?
ਕੋਈ ਗੱਲ ਨਹੀਂ, ਠੀਕ ਆ, ਮੈਂ ਜਾਊਂਗਾ।
ਹਾਂਜੀ ਹਾਂਜੀ।
ਠੀਕ ਆ, ਤੂੰ ਘਲਾ ਜੋਤ ਨੂੰ, ਠੀਕ ਆ, ਮੈਂ ਕਰਦਾ ਗੱਲ ਉਹਦੇ ਨਾਲ।
ਚਲੋ ਠੀਕ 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 ਹੈ।
ਹਾਂ।
ਹਾਂਜੀ ਡੈਡੀ ਜੀ, ਬੁਲਾਉਣ ਡੇ ਸੀ।
ਉਹ ਮੈਂ ਤੇਰੇ ਨਾਲ ਗੱਲ ਕਰਨੀ ਸੀ ਵੀ ਮੰਮੀ ਤੇਰੀ ਨੇ ਵੀ ਮੇਰੇ ਨਾਲ ਗੱਲ ਕੀਤੀ ਸੀਗੀ ਰਿਸ਼ਤੇ ਵੱਲੋਂ।
ਅੱਛਾ।
ਠੀਕ ਆ, ਉਹ ਦੱਸਦੇ ਸੀ ਵੀ ਮੁੰਡਾ ਚੰਗਾ ਵਾ, ਬਾਹਰ ਆ। ਹੂੰ। ਤੇ ਮੈਂ ਕਹਿੰਦਾ ਵੀ ਵੇਖਣ 'ਚ ਕੀ ਹਰਜ ਆ।
ਡੈਡੀ ਜੀ, ਤੁਸੀਂ ਜਿਹੜੀ ਗੱਲ ਕਹਿਣਾ ਚਾਹੁੰਦੇ ਜੇ ਨਾ, ਉਹ ਮੈਂ ਸਮਝ ਗਈ ਆ।
ਹੂੰ। ਹੂੰ। ਹੂੰ ਹੂੰ।
ਮੈਨੂੰ ਪਤਾ ਲੱਗ ਗਿਆ ਵਾ ਵੀ ਮੰਮੀ ਜੀ ਨੇ ਤੁਹਾਡੇ ਨਾਲ ਵੀ ਗੱਲ ਕਰ ਲਈ ਆ, ਪਰ ਤੁਸੀਂ ਆਪ ਸਿਆਣੇ ਜੇ।
ਤੇ ਕੀਤੀ ਆ। ਹੂੰ।
ਉਹ ਪਰ ਵੇਖ ਜੋਤ, ਪੜ੍ਹਾਈ ਵੀ ਜ਼ਰੂਰੀ ਆ। ਮੈਂ ਵੀ ਚਾਹੁੰਦਾ ਵਾਂ ਵੀ ਬੱਚੇ ਨਾ ਪੜ੍ਹ ਲਿਖ ਕੇ ਕਾਬਲ ਹੋਣ, ਵੀ ਚੱਲ ਨੌਕਰੀ ਕਰ ਸਕਣ, ਹੈ ਨਾ? ਪਰ ਇਹਦੇ ਨਾਲ ਇਹ ਵੀ ਚੀਜ਼ਾਂ ਜ਼ਰੂਰੀ ਆ, ਠੀਕ ਹੈ ਨਾ? ਜ਼ਿੰਦਗੀ ਦੇ ਵਿੱਚ ਇਹ ਸਾਰਾ ਕੁਝ ਜਿਹੜਾ ਵਾ ਜ਼ਰੂਰੀ ਹੁੰਦਾ ਵਾ। ਹੁਣ ਜੇ ਪਰਿਵਾਰ ਚੰਗਾ ਮਿਲਣ ਡਿਆ ਵਾ ਤੇ ਵੇਖਣ 'ਚ ਕੀ ਹਰਜ ਆ? ਠੀਕ ਹੈ ਨਾ?
ਵੇਖ ਲਓ ਡੈਡ ਜੀ ਕਿੱਦਾਂ ਕਰਨਾ ਵਾ।
ਉਹ ਚੰਗੇ ਰਿਸ਼ਤੇ ਨਹੀਂ ਗੇ ਲੱਭਦੇ ਆਪਾਂ, ਜੇ ਰਿਸ਼ਤਾ ਵੇਖਣਾ ਫਿਰ ਗੱਲ ਤੋਰ ਲਾਂਗੇ ਤੇ ਤੂੰ ਪੜ੍ਹੀ ਜਾ, ਤੇ ਬਾਕੀ ਉਹਨਾਂ ਨਾਲ ਵੀ ਗੱਲ ਕਰ ਲਾਂਗੇ ਵੀ ਜੇ ਕੁੜੀ ਨੇ ਪੜ੍ਹਨਾ ਹੋਇਆ ਅੱਗੇ ਤੇ ਤੁਸੀਂ ਬਈ ਇਹਦੇ ਨਾਲ ਸਾਥ ਦੇਣਾ, ਪੜ੍ਹਾਉਣਾ ਜੇ ਇਹਨੂੰ, ਠੀਕ ਆ?
ਕੋਈ ਨਹੀਂ, ਵੇਖ ਲਓ ਡੈਡ ਜੀ, ਤੁਹਾਨੂੰ ਪਤਾ ਹੀ ਆ ਅਗਲੇ ਘਰ ਜਾ ਕੇ ਕਿੰਨਾ ਕੁ ਪੜ੍ਹਿਆ ਜਾਂਦਾ ਆ।
ਹਾਂ।
ਫਿਰ ਵੀ ਮੈਂ ਤੁਹਾਡੀ ਗੱਲ ਨਹੀਂ ਟੋਕਦੀ, ਮੈਨੂੰ ਪਤਾ ਆ ਵੀ ਤੁਸੀਂ ਜੋ ਵੀ ਕਰੋਗੇ ਉਹ ਚੰਗਾ ਹੀ ਕਰੋਗੇ, ਪਰ ਇਸ ਚੀਜ਼ ਦਾ ਧਿਆਨ ਰੱਖਿਓ ਵੀ ਵਿਆਹ ਦੇ ਨਾਲ ਨਾਲ ਮੇਰੀ ਪੜ੍ਹਾਈ ਤੇ ਕੋਈ ਫਰਕ ਨਾ ਪਵੇ।
ਨਹੀਂ ਨਹੀਂ, ਉਹ ਗੱਲ ਆਪਾਂ ਕਰ ਲਾਂਗੇ ਵੀ ਚੱਲ ਇੱਥੇ ਵੀ ਪੜ੍ਹਨਾ ਹੀ ਆ ਤੂੰ ਜਿੰਨਾ ਚਿਰ ਇਹ ਨਹੀਂ ਰਿਸ਼ਤਾ ਹੁੰਦਾ, ਠੀਕ ਹੈ ਨਾ? ਤੇ ਫਿਰ ਉਹਨਾਂ ਨਾਲ ਗੱਲ ਕਰ ਲਾਂਗੇ ਆਪਾਂ ਤੇ ਉਹਨਾਂ ਨੂੰ ਮਨਾ ਲਾਂਗੇ।
ਠੀਕ ਹੈ ਡੈਡ ਜੀ, ਕੋਈ ਨਹੀਂ, ਤੁਸੀਂ ਵੇਖ ਲਓ ਜਿੱਦਾਂ ਵੀ ਕਰਨਾ।
ਠੀਕ ਆ, ਠੀਕ ਆ, ਕੋਈ ਗੱਲ ਚਲੋ ਮੰਨੀ ਤੇ ਹੈਗੀ ਆ, ਕੋਈ ਗੱਲ ਨਹੀਂ, ਕਰ ਲੈਂਦੇ ਆ ਜੇ ਪਰਿਵਾਰ ਚੰਗਾ ਹੋਵੇ ਤੇ।